ਵੀਰ ਜੀ, ਕਿਹੜੇ ਕਿਹੜੇ ਸੰਦ ਨੇ ਔਰ ਕਿੰਨੀ ਕਿੰਨੀ ਸਬਸਿਡੀ ਹੈ ਔਰ ਕਿਸਾਨ ਇਹਨੂੰ ਕਿੱਦਾਂ ਲੈ ਸਕਦੇ ਨੇ? ਕਿਹੜੇ ਕਿਹੜੇ ਸੰਦ ਨੇ ਜਿਹੜੇ ਤੁਸੀਂ ਸਬਸਿਡੀ ਤੇ ਦਿੰਦੇ ਹੋ? ਕਿਸਾਨ ਕਿਵੇਂ ਲੈ ਸਕਦੇ ਨੇ? ਕਿੰਨਾ ਫਾਇਦਾ ਹੋਊਗਾ ਕਿਸਾਨ ਨੂੰ? ਕਿੰਨੇ ਪਰਸੈਂਟ ਸਬਸਿਡੀ ਹੈਗੀ ਹੈ?
ਆ ਵੀਰੇ, ਇਹਦੇ 'ਚ 80% ਸਬਸਿਡੀ ਹੈ ਜੀ। ਇਹਦੇ 'ਚ ਸੁਪਰ ਸੀਡਰ ਹੈ, ਜ਼ੀਰੋ ਡਰਿਲ ਹੈ, ਪਲੋ ਹੈ, ਮਲਚਰ ਹੈ, ਚੋਪਰ ਹੈ, ਰੀਪਰ ਹੈ, ਕ੍ਰੋਪ ਰੀਪਰ ਹੈ ਜੀ, ਤੇ ਆਪਣਾ ਬੇਲਰ ਹੈਗਾ ਜੀ, ਟਰੈਕਟਰ ਹੈਗਾ ਜੀ, ਤੇ ਆਹ ਕੁਛ ਹੈਗਾ ਜੀ।
ਕਿਹੜਾ ਕਿਹੜਾ ਸੰਦ ਜਿਹੜਾ ਕਿਸ ਕਿਸ ਚੀਜ਼ ਦੇ ਕੰਮ ਆਉਂਦਾ ਉਹ?
ਸੁਪਰ ਸੀਡਰ ਹੈਗਾ ਜੀ, ਉਹ ਕਣਕ ਬੀਜਣ ਦੇ ਕੰਮ ਆਉਂਦਾ ਜੀ, ਤੇ ਜਿਹੜਾ ਰੀਪਰ ਹੈਗਾ ਬੂਥੇ ਵੱਢਣ ਦੇ ਕੰਮ ਆਉਂਦਾ, ਤੇ ਆਪਣਾ ਜ਼ੀਰੋ ਡਰਿਲ ਹੈਗਾ, ਉਹ ਵੀ ਕਣਕ ਬੀਜਣ ਦੇ ਕੰਮ ਆਉਂਦਾ ਜੀ।
ਇੱਕ ਜਿਹੜਾ ਉਹ ਪਰਾਲੀ ਇਕੱਠੀ ਕਰਨ ਵਾਸਤੇ ਉਹਦੀ ਕੀ ਕਾਸਟ ਹੈ ਤੇ ਕਿਸਾਨ ਕਿਵੇਂ ਲੈ ਸਕਦੇ ਨੇ?
ਉਹ ਬੇਲਰ ਹੈ ਜੀ। ਇੱਕ ਤਾਂ ਜੀ ਛੋਟਾ ਬੇਲਰ ਆਉਂਦਾ ਜਿਹੜਾ 16 ਤੋਂ 25 ਕਿਲੋ ਦੀ ਗੱਠ ਬਣਾਉਂਦਾ, ਉਹਦਾ ਹੈਗਾ ਜੀ ਆਪਣਾ 4.20 ਦਾ ਤੇ 3.83 ਉੱਤੇ ਸਬਸਿਡੀ ਹੈ। ਤੇ ਇੱਕ ਆਉਂਦਾ ਬੇਲਰ ਆਪਣਾ 17-18 ਲੱਖ ਦਾ ਜੀ, ਉਹ 'ਤੇ ਸਬਸਿਡੀ ਹੈਗੀ ਆਪਣੀ ਆਪਣਾ
ਅੰਦਾਜ਼ਨ ਕਿੰਨੇ ਪਰਸੈਂਟ ਹੈ?
9 ਲੱਖ, 9 ਲੱਖ ਕੁ ਹੈਗੀ ਹੈ ਜੀ।
ਔਰ ਇਹ ਕਿਹੜੇ ਕਿਸਾਨ ਲੈ ਸਕਦੇ ਨੇ ਇਹਨਾਂ ਨੂੰ?
ਹਰ ਕੋਈ ਕਿਸਾਨ ਲੈ ਸਕਦਾ ਜੀ।
ਸੁਸਾਇਟੀ ਕਿਹਨਾਂ ਨੂੰ ਸਬਸਿਡੀ ਜ਼ਿਆਦਾ, ਕਿਹਨਾਂ ਨੂੰ ਹੈਗੀ ਹੈ?
ਸਾਰਿਆਂ ਨੂੰ ਸਬਸਿਡੀ ਹੈਗੀ, 80% ਹੀ ਹੈ ਸਾਰਿਆਂ ਨੂੰ, 50% ਵੀ, 80% ਵੀ।
50% ਕਿਹਦੇ ਵਿੱਚ ਆ, ਕਿਹੜੇ ਦਾਇਰੇ 'ਚ ਆਉਂਦਾ ਤੇ 80% ਕਿਹੜੇ ਦਾਇਰੇ 'ਚ ਆਉਂਦਾ?
80% ਜਿਹੜਾ ਕੋਈ ਗਰੁੱਪ ਭਰਦਾ ਜੀ, ਉਹ ਦਾਇਰੇ 'ਚ ਸਿੰਗਲ, ਜਿਵੇਂ ਸੁਪਰ ਸੀਡਰ ਕਿਸੇ ਨੇ ਭਰਦਾ, ਉਹਨੂੰ 50% ਮਿਲਣੀ ਹੈ। ਜੇ ਕਿਸੇ ਨੇ ਜ਼ੀਰੋ ਡਰਿਲ ਸਿੰਗਲ ਭਰਿਆ, ਉਹਨੂੰ 50% ਮਿਲਣੀ ਹੈ ਜੀ। ਜੇ 80% ਉਹ ਗਰੁੱਪ ਭਰਨਾ ਪੈਂਦਾ ਜੀ ਉਹਦੇ ਲਈ। ਸਿੰਗਲ ਗਰੁੱਪ ਵੀ ਭਰਿਆ ਜਾਂਦਾ, ਸਿੰਗਲ ਕਿਸਾਨ ਭਰ ਸਕਦਾ।
ਗਰੁੱਪ 'ਚ ਕੀ ਕੀ ਹੋਣਾ ਜ਼ਰੂਰੀ ਹੈ?
ਗਰੁੱਪ 'ਚ ਘੱਟੋ ਘੱਟ 2.5 ਕਿੱਲੇ ਪੈਲੀ ਹੋਣੀ ਚਾਹੀਦੀ ਉਹਦੇ ਨਾਂ 'ਤੇ। ਫਿਰ ਉਹਦੇ ਨਾਂ 'ਤੇ ਆਪਣਾ ਸਾਲ ਦੀ ਟਰਨਓਵਰ ਹੋਣੀ ਚਾਹੀਦੀ 15 ਲੱਖ ਦੀ। ਸਿਬਲ ਸਕੋਰ ਸਹੀ ਹੋਣਾ ਚਾਹੀਦਾ ਬੰਦੇ ਦਾ, ਸਿੰਗਲ ਜਿਹੜੇ ਬੰਦੇ ਨੇ ਭਰਨੀ ਗਰੁੱਪ।
ਇਹ ਸਬਸਿਡੀ ਕਿੰਨੀ ਦੇਰ ਬਾਅਦ ਆਉਂਦੀ ਹੈ ਜਾਂ
ਹਰ ਸਾਲ ਹੀ ਆਉਂਦੀ ਹੈ ਜੀ, ਹਰ ਸਾਲ ਹੀ ਆਉਂਦੀ ਸਬਸਿਡੀ ਜੀ।
ਜਿਹੜੀ ਤੁਸੀਂ ਸੰਦ ਉਹ ਕਿਸਾਨ ਨੂੰ ਦਿੰਦੇ ਹੋ, ਉਹ ਲੈਸ ਕਰਕੇ ਦਿੰਦੇ ਹੋ ਜਾਂ ਸਬਸਿਡੀ ਬਾਅਦ ਚੋਂ ਆਉਂਦੀ ਹੈ ਉਹਦੀ?
ਨਹੀਂ, ਸਬਸਿਡੀ ਬਾਅਦ ਚ ਪੈਂਦੀ ਜੀ। ਇਹ ਤਾਂ ਜਿਹੜਾ ਗਰੁੱਪ ਹੈਗਾ ਨਾ 80% ਦਾ ਜੀ, ਉਹਦਾ ਸਾਰਾ ਲੋਨ ਹੀ ਹੁੰਦਾ ਜੀ। 90% ਲੋਨ ਹੁੰਦਾ, 10% ਕਿਸਾਨ ਨੂੰ ਆਪ ਦੇਣਾ ਪੈਂਦਾ ਜੀ ਬਾਅਦ ਚ।
ਸ਼ੁਭ ਨਾਮ?
ਸੁਰਜੀਤ ਸਿੰਘ ਜੀ।
ਮੈਮ, ਜੋ ਇੱਕ ਖੇਤੀ ਸੰਦਾਂ ਨੂੰ ਜਿਹੜਾ ਖੁਰਦ-ਬੁਰਦ ਕਰਨ ਦਾ ਮਾਮਲਾ ਸਾਹਮਣੇ ਆਇਆ ਸੀ, ਕੀ ਮਾਮਲਾ ਹੈ ਤੇ ਉਹਦੇ ਤੇ ਕੀ ਕਾਰਵਾਈ ਕੀਤੀ?
ਜੀ, ਪਿਛਲੇ ਦਿਨਾਂ 'ਚ ਸਾਨੂੰ ਦੋ ਤਿੰਨ ਕੰਪਲੇਂਟਸ ਪ੍ਰਾਪਤ ਹੋਈ ਸੀ ਇੱਥੇ ਕਿ ਜਿਹੜੀ ਸੰਦਾਂ ਹੈ ਉਹਨਾਂ ਦੀ ਖੁਰਦ-ਬੁਰਦ ਦਾ ਮਾਮਲਾ ਹੈ। ਤਾਂ ਉਹਦੇ ਲਈ ਇੱਕ ਕਮੇਟੀ ਦਾ ਗਠਨ ਕੀਤਾ ਗਿਆ ਸੀ, ਜਿਹੜੀ ਕਮੇਟੀ ਦੀ ਜਿਹੜੀ ਚੇਅਰਪਰਸਨ ਸੀ ਉਹ ਆਪਣਾ ਏਸੀ ਜਨਰਲ ਤੇ ਜਿਹੜੇ ਨਵੇਂ ਇੱਥੇ ਪ੍ਰੋਬੇਸ਼ਨਰ ਆਏ ਆ ਉਹ ਤਹਿਸੀਲਦਾਰ ਫਿਰੋਜ਼ਪੁਰ, ਖੇਤੀਬਾੜੀ ਅਫਸਰ ਤੇ ਸੁਪਰਡੈਂਟ ਗ੍ਰੇਡ 1 ਦੀ ਕਮੇਟੀ ਬਣਾਈ ਗਈ ਸੀ। ਉਹਨਾਂ ਨੇ ਜਾ ਕੇ ਗੁਰੂ ਹਰਸਹਾਏ ਬਲਾਕ ਦੀ ਕੁਝ ਪੰਚਾਇਤਾਂ ਦੀ ਕੰਪਲੇਂਟ ਆਈ ਸੀ, ਤਾਂ ਗੁਰੂ ਹਰਸਹਾਏ ਜਾ ਕੇ ਉਹਨਾਂ ਨੇ ਪੂਰਾ ਮਸ਼ੀਨਾਂ ਦਾ, ਸੰਦਾਂ ਦਾ ਸਾਰਾ ਆਪਣਾ ਡਿਟੇਲਸ ਕਲੈਕਟ ਕਰਕੇ ਆਪਣੀ ਫਾਈਂਡਿੰਗਸ ਦਿੱਤੀ ਸੀ, ਜਿਹਦੇ ਵਿੱਚ ਉਹਨਾਂ ਨੇ ਅਫੀਸ਼ੀਅਲ ਨੂੰ ਵੀ ਜ਼ਿੰਮੇਦਾਰ ਠਹਿਰਾਇਆ ਸੀ। ਉਹ ਰਿਪੋਰਟ ਅਸੀਂ ਹੈੱਡਕੁਆਟਰ ਭੇਜੀ ਸੀ ਤੇ ਡਿਪਾਰਟਮੈਂਟ ਨੇ ਆਪਣਾ ਹੁਣ ਜਿਹੜੇ ਹੈ ਚੀਫ ਐਗਰੀਕਲਚਰ ਆਫੀਸਰ ਨੂੰ ਚਾਰਜ ਸ਼ੀਟ ਕੀਤਾ ਗਿਆ ਹੈ ਤੇ ਜਿਹੜੇ ਬਲਾਕ ਅਫਸਰ ਹੈ ਉਹਨਾਂ ਨੂੰ ਸਸਪੈਂਡ ਕੀਤਾ ਗਿਆ ਹੈ।
ਮੈਮ, ਕਿੰਨੇ ਨੰਬਰ ਸੀਗੇ ਮਸ਼ੀਨਾਂ ਦੇ ਜਿਹੜੇ ਖੁਰਦ-ਬੁਰਦ ਪਾਏ ਗਏ?
ਜਿਹੜੀ ਉਹ ਸਪੈਸੀਫਿਕ ਕੰਪਲੇਂਟ ਹੈ, ਉਹ I think ਜਿਹੜੇ ਐਗਜ਼ੈਕਟ ਨੰਬਰਸ ਹੈ ਉਹ ਤਾਂ ਇਸ ਸਾਲ ਦੇ ਜਿਹੜੀ ਮਸ਼ੀਨਸ ਦੀ ਖਰੀਦ ਬਾਰੇ ਹੀ ਸੀ। ਜਿਹੜੇ ਇੱਕ ਹੋਰ ਇਹਦੇ ਨਾਲ ਜਿਹੜੇ ਸਟਬਲ ਮੈਨੇਜਮੈਂਟ ਦੀ ਸਾਡੀ ਜਿਹੜੀ ਮੀਟਿੰਗਸ ਚੱਲ ਰਹੀ ਹੈ, ਹਰ ਮਹੀਨੇ ਸਾਡੀ ਮੀਟਿੰਗਸ ਹੋ ਰਹੀ ਹੈ, ਉਹਨਾਂ ਮੀਟਿੰਗ ਦੇ ਤਹਿਤ ਪਿਛਲੇ ਸਾਲ ਤੋਂ ਹੀ ਸਟਬਲ ਸੀਜ਼ਨ ਦੇ ਦੌਰਾਨ ਜਿਹੜੀ ਆਬਜ਼ਰਵੇਸ਼ਨ ਸੀ ਸਾਡੇ ਆਫਿਸ ਦੀ ਤੇ ਉਹ ਜਿਹੜੇ ਡਿਪਾਰਟਮੈਂਟ ਵੱਲੋਂ ਨਹੀਂ ਪ੍ਰੋਵਾਈਡ ਕਰੇ ਜਾ ਪਾ ਰਹੇ ਸੀ, ਤਾਂ ਉਹ ਵੀ ਅਸੀਂ ਨਾਲ ਭੇਜੀ ਸੀ ਰਿਪੋਰਟ ਕਿ ਕੰਪਰੀਹੈਂਸਿਵਲੀ ਸਟਬਲ ਮੈਨੇਜਮੈਂਟ 'ਚ ਕੀ ਦਿੱਕਤ ਆ ਰਹੀ ਹੈ ਫਿਰੋਜ਼ਪੁਰ ਤੇ ਕਿਵੇਂ ਅਸੀਂ ਉਹਨੂੰ ਬੈਟਰ ਕਰ ਸਕਦੇ ਹਾਂ।